ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Ik Onkar Khalsa ਤੇ। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦੇ 5 ਉਪਦੇਸ਼ਾਂ ਬਾਰੇ ਗੱਲ ਕਰਾਂਗੇ, ਜੋ ਅੱਜ ਵੀ ਦੁਨੀਆ ਬਦਲ ਸਕਦੇ ਹਨ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਗੁਰੂ ਨਾਨਕ ਦੇਵ ਜੀ ਸਿਰਫ ਸਿੱਖ ਧਰਮ ਦੇ ਸੰਪਾਦਕ ਨਹੀਂ ਸਨ, ਉਹ ਪੂਰੀ ਮਨੁੱਖਤਾ ਲਈ ਰਾਹ ਦਿਖਾਉਣ ਵਾਲੇ ਮਹਾਨ ਸੰਤ ਸਨ। ਆਓ ਉਹਨਾਂ ਦੇ 5 ਉਪਦੇਸ਼ਾਂ ਬਾਰੇ ਜਾਣੀਏ। ਪਹਿਲਾ ਉਪਦੇਸ਼ ਹੈ Ik Onkar, ਜਿਸ ਦਾ ਅਰਥ ਹੈ ਇੱਕ ਰੱਬ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਰੱਬ ਇੱਕ ਹੈ, ਉਹ ਹਰ ਥਾਂ ਮੌਜੂਦ ਹੈ ਅਤੇ ਹਰ ਮਨੁੱਖ ਵਿੱਚ ਵਸਦਾ ਹੈ। ਇਸ ਲਈ ਕਿਸੇ ਨਾਲ ਭੇਦਭਾਵ ਕਰਨਾ ਰੱਬ ਨਾਲ ਭੇਦਭਾਵ ਕਰਨ ਦੇ ਬਰਾਬਰ ਹੈ। ਦੂਸਰਾ ਉਪਦੇਸ਼ ਹੈ ਕਿਰਤ ਕਰੋ, ਜਿਸ ਦਾ ਅਰਥ ਹੈ ਸੱਚੀ ਮਿਹਨਤ। ਗੁਰੂ ਸਾਹਿਬ ਨੇ ਕਿਹਾ ਹੈ ਕਿ ਇਨਸਾਨ ਨੂੰ ਆਪਣੀ ਰੋਜ਼ੀ ਸੱਚੀ ਮਿਹਨਤ ਨਾਲ ਕਮਾਉਣੀ ਚਾਹੀਦੀ ਹੈ। ਠੱਗੀ, ਧੋਖਾ ਅਤੇ ਬੇਈਮਾਨੀ ਰੱਬ ਦੇ ਰਾਹ ਵਿੱਚ ਰੁਕਾਵਟ ਹਨ। ਤੀਜਾ ਉਪਦੇਸ਼ ਹੈ ਨਾਮ ਜਪੋ, ਰੱਬ ਨਾਲ ਜੁੜੋ। ਨਾਮ ਜਪਣਾ ਸਿਰਫ ਮੰਤਰ ਨਹੀਂ, ਇਹ ਮਨ ਨੂੰ ਸ਼ਾਂਤ ਕਰਨ ਦਾ ਰਾਹ ਹੈ। ਰੱਬ ਨੂੰ ਯਾਦ ਕਰਕੇ ਇਨਸਾਨ ਅੰਦਰੋਂ ਮਜ਼ਬੂਤ ਬਣਦਾ ਹੈ। ਚੌਥਾ ਉਪਦੇਸ਼ ਹੈ ਵੰਡ ਛਕੋ, ਜਿਸ ਦਾ ਅਰਥ ਹੈ ਸਾਂਝ ਅਤੇ ਸੇਵਾ। ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਕਿ ਜੋ ਕੁਝ ਵੀ ਸਾਡੇ ਕੋਲ ਹੈ, ਉਹ ਹੋਰਾਂ ਨਾਲ ਸਾਂਝਾ ਕਰਨਾ ਚਾਹੀਦਾ ਹੈ। ਲੰਗਰ ਦੀ ਪ੍ਰਥਾ ਇਸ ਉਪਦੇਸ਼ ਦੀ ਸਭ ਤੋਂ ਵੱਡੀ ਮਿਸਾਲ ਹੈ। ਪੰਜਵਾਂ ਉਪਦੇਸ਼ ਹੈ ਸਭ ਮਨੁੱਖ ਬਰਾਬਰ ਹਨ। ਗੁਰੂ ਸਾਹਿਬ ਨੇ ਜਾਤ-ਪਾਤ, ਅਮੀਰ-ਗਰੀਬ ਅਤੇ ਮਰਦ-ਔਰਤ ਦੇ ਭੇਦਾਂ ਨੂੰ ਰੱਦ ਕੀਤਾ ਹੈ। ਇਸ ਲਈ ਹਰ ਇਨਸਾਨ ਰੱਬ ਦਾ ਬੱਚਾ ਹੈ।